ਪਟਿਆਲਾ ਦੀ ਨਾਮਵਰ ਸਮਾਜ ਸੇਵੀ ਸੰਸਥਾ ਦੋਸਤ ਵੱਲੋਂ ਪਾਰਕ ਹਸਪਤਾਲ ਦੇ ਸਹਿਯੋਗ ਨਾਲ ਪਿੰਡ ਵਜੀਦਪੁਰ ਵਿਖੇ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਪਾਰਕ ਹਸਪਤਾਲ ਤੋਂ ਆਈ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਨਗਰ ਵਾਸੀਆਂ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਲੋੜਵੰਦ ਵਿਅਕਤੀਆਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਬੋਲਦਿਆਂ ਦੋਸਤ ਸੰਸਥਾ ਦੇ ਮੁਖੀ ਸ਼੍ਰੀ ਔਲਖ ਨੇ ਦੱਸਿਆ ਕਿ ਦੋਸਤ ਸੰਸਥਾ ਵੱਲੋਂ ਲੋਕ ਭਲਾਈ ਹਿੱਤ ਅਨੇਕਾਂ ਪ੍ਰੋਜੈਕਟ ਚਲਾਏ ਜਾ ਰਹੇ ਹਨ ਅਤੇ ਅੱਜ ਦਾ ਇਹ ਕੈਂਪ ਇਸੇ ਲੜੀ ਦੇ ਤਹਿਤ ਲਗਾਇਆ ਗਿਆ। ਉਹਨਾਂ ਆਖਿਆ, ਭਵਿੱਖ ਵਿੱਚ ਵੀ ਵੱਖ-ਵੱਖ ਪਿੰਡਾਂ ਵਿੱਚ ਖੂਨਦਾਨ ਮੈਡੀਕਲ ਕੈਂਪ ਲਗਾਏ ਜਾਣਗੇ ਤੇ ਨਾਲ ਹੀ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਪੌਦੇ ਵੀ ਲਗਾਏ ਜਾਣਗੇ।
ਅਸੀਂ ਦੋਸਤ, ਸਾਡੀ ਇੱਕ ਸੰਸਥਾ ਹੈ ਜੀ ਡ੍ਰੀਮਜ਼ ਆਫ ਸੋਸ਼ਲ ਟ੍ਰੈਂਡ ਦੇ ਨਾਂ ਤੇ, ਜਿਹਦੇ ਵਿੱਚ ਅਸੀਂ ਕੋਈ 40 ਕੁ ਮੈਂਬਰ ਅਸੀਂ ਇਸ ਵੇਲੇ ਹੈਗੇ ਹਾਂ। ਅਸੀਂ ਦੂਸਰੀਆਂ ਸੰਸਥਾ, ਮੰਨ ਲਓ ਸੰਸਥਾਵਾਂ ਵਾਂਗੂ ਕੁਛ ਨਾ ਕੁਛ ਪਬਲਿਕ ਦੇ ਇੰਟਰਸਟ ਗਤੀਵਿਧੀ ਕਰਦੇ ਰਹੇ ਨੇ, ਜਿਸ ਤਰ੍ਹਾਂ ਟਰੀ ਪਲਾਂਟੇਸ਼ਨ ਹੈ, ਸਕੂਲ ਬੱਚਿਆਂ ਨੂੰ ਸਟੇਸ਼ਨਰੀ ਦਾ, ਲੋੜਵੰਦ ਬੱਚਿਆਂ ਦੀਆਂ ਫੀਸਾਂ ਦਾ, ਬਲੱਡ ਡੋਨੇਸ਼ਨ ਕੈਂਪ ਦਾ ਜਾਂ ਮੈਡੀਕਲ ਕੈਂਪ ਦਾ, ਇਹੋ ਜਿਹੇ ਕਾਰਜ ਅਸੀਂ ਜਿਹੜੇ ਨੇ ਲੋੜ ਅਨੁਸਾਰ ਜਿਹੜਾ ਹੈਗਾ ਸਮੇਂ-ਸਮੇਂ ਤੇ ਕਰਦੇ ਰਹਿੰਦੇ ਹਾਂ। ਜਿਸ ਦੀ ਕੜੀ ਵਿੱਚ ਜੋ ਹੈ ਅੱਜ ਅਸੀਂ ਪਿੰਡ ਵਜੀਦਪੁਰ, ਜਿਹੜਾ ਸੰਗਰੂਰ ਬਰਨਾਲਾ ਰੋਡ ਤੇ ਹੈ, ਉੱਥੇ ਇੱਕ ਮੈਡੀਕਲ ਕੈਂਪ ਜੋ ਕਰ ਰਹੇ ਹਾਂ, ਜਿਹਦੇ ਵਿੱਚ ਆਪਣਾ ਦਿਲ ਦੇ ਰੋਗਾਂ ਦੇ ਮਾਹਰ ਡਾਕਟਰ ਜਿਹੜੇ ਨੇ ਹਰਸਿਮਰਨ ਜੀ, ਅੱਖਾਂ ਦੇ ਡਾਕਟਰ ਸੋਢੀ ਸਾਹਿਬ, ਇਸ ਤਰ੍ਹਾਂ ਹੀ ਬ੍ਰੇਨ ਦੇ ਡਾਕਟਰ ਆਪਣਾ ਸਾਹਿਬ ਜਿਹੜੇ ਨੇ, ਤਿੰਨ ਡਾਕਟਰ ਮਤਲਬ ਜਿਹੜੇ ਨੇ ਮੇਨ ਟੀਮਾਂ ਜਿਹੜੀਆਂ ਨੇ ਇੱਥੇ ਵਜੀਦਪੁਰ ਸਾਡੀਆਂ ਪਹੁੰਚੀਆਂ ਹੋਈਆਂ ਨੇਗੀਆਂ। ਇਹ ਕੈਂਪ ਸਾਡਾ ਜਿਹੜਾ ਹੁਣ ਸਵੇਰ ਤੋਂ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਚੱਲੇਗਾ, ਜਿਹਦੇ ਵਿੱਚ ਕੋਈ ਵੀ ਜਿਹੜਾ ਹੈਗਾ ਲਾਗੇ ਲਾਉਣੇ ਦੇ 10-12 ਪਿੰਡ ਨੇ ਜਿਹੜੇ ਕਿ ਇਸ ਕੈਂਪ ਦੇ ਵਿੱਚ ਆਪਣਾ ਜਿਹੜਾ ਹੈਗਾ ਉਹ ਫਾਇਦਾ ਉਠਾ ਸਕਣਗੇ। ਇਸ ਉਮੀਦ ਦੇ ਨਾਲ ਅਸੀਂ ਇੱਥੇ ਅੱਜ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਹੈ।
ਵਜੀਦਪੁਰ ਪਿੰਡ ਖੜੇ ਆ, ਜਿੱਥੇ ਪਾਰਕ ਹਸਪਤਾਲ ਤੇ ਸ਼ੌਕਤ ਅਲੀ ਜੀ ਜੋ ਇੱਥੋਂ ਵਜੀਦਪੁਰ ਦੇ ਰਹਿਣ ਵਾਲੇ ਆ, ਨਾਲ ਸਾਡਾ ਦੋਸਤ ਕਲੱਬ ਔਲਖ ਸਾਹਿਬ, ਥਿੰਦ ਸਾਹਿਬ ਤੇ ਭੁੱਲਰ ਸਾਹਿਬ ਤੇ ਆਪਣੇ ਸਾਡੇ ਸਾਰੇ ਦੋਸਤਾਂ ਦੇ ਵੱਲੋਂ ਸਾਂਝਾ ਜੁਆਇੰਟ ਉਪਰਾਲਾ ਕੀਤਾ ਗਿਆ, ਕਿਉਂਕਿ ਅੱਖ ਗਈ ਤੇ ਜਹਾਨ ਗਈ, ਜੋ ਪੁਰਾਣਾ ਕਹਾਵਤ ਆ, ਕਿ ਅੱਖਾਂ ਦਾ ਡਾਕਟਰ ਸੋਢੀ ਬਹੁਤ ਪਟਿਆਲੇ ਦੇ ਬਹੁਤ ਮਸ਼ਹੂਰ ਡਾਕਟਰ ਆ, ਜਿਹੜੇ ਕਿ ਇਹਨਾਂ ਅੱਖਾਂ ਦੇ ਲੋਕਾਂ ਦੇ, ਜਿਹੜੇ ਪਿੰਡ ਦੇ ਗਰੀਬ ਲੋਕ, ਜ਼ਰੂਰਤਮੰਦ ਲੋੜ ਜਿਨ੍ਹਾਂ ਨੂੰ ਸ਼ਹਿਰ ਜਾਣਾ ਲਈ ਬਹੁਤ ਔਖਾ ਆ, ਜਿਨ੍ਹਾਂ ਕੋਲੇ ਪੈਸੇ ਨਹੀਂ, ਉਹਨਾਂ ਦਾ ਇੱਥੇ ਘਰੇ ਆ ਕੇ ਇਲਾਜ ਕੀਤਾ ਜਾ ਰਿਹਾ। ਤੇ ਜਿੱਥੇ ਅਸੀਂ ਖੜੇ ਆ, ਇਹ ਬਹੁਤ ਵਧੀਆ ਇਹਨਾਂ ਨੇ ਪਿੰਡ ਦਾ ਇੱਕ ਪੁਰਾਣਾ ਸੱਭਿਆਚਾਰਕ ਦਰਵਾਜ਼ਾ ਜਿਹੜਾ ਪੁਰਾਣੇ ਪਿੰਡਾਂ 'ਚ ਹੁੰਦੇ ਸੀ, ਉਸ ਤਰ੍ਹਾਂ ਬਣਾਇਆ ਵਾ, ਬੜਾ ਵਧੀਆ। ਜਿਵੇਂ ਗਰਮੀ ਦਾ ਮੌਸਮ ਆ, ਫੇਰ ਵੀ ਗਰਮੀ ਮਹਿਸੂਸ ਨਹੀਂ ਹੋ ਰਹੀ। ਬੜੇ ਲੋਕੀ ਆ ਰਹੇ ਤੇ ਆਪੋ ਆਪਣਾ ਚੈੱਕ ਕਰਾ ਰਹੇ। ਕਰਨਲ ਸਿੰਘ ਸਾਹਿਬ ਜਿਹੜੇ ਰਿਟਾਇਰਮੈਂਟ ਹੋਏ ਸਾਡੇ, ਕਾਫੀ ਚਿਰ ਤੋਂ ਇਹੀ ਆਪਣੀ ਸੇਵਾ ਕਰ ਰਹੇ ਆ। ਸਭ ਤੋਂ ਮਨੁੱਖਤਾ ਦੀ ਵੱਡੀ ਸੇਵਾ ਇਹੀ ਆ ਕਿ ਜੋ ਕਿਸੇ ਲੋੜਵੰਦ ਬੰਦਾ ਆ, ਉਹਦੀ ਮਦਦ ਕੀਤੀ ਜਾਵੇ ਤਾਂ ਕਿ ਉਹਦਾ ਕੀਤਾ ਜਾ ਸਕੇ।
ਇੰਪੈਕਟ ਇਹਦਾ ਦੇਖੋ ਜੀ, ਬਹੁਤ ਜ਼ਿਆਦਾ ਇਹ ਚੀਜ਼ ਦਾ ਫਰਕ ਹੈ। ਅੱਜ ਕੱਲ ਜਿਹੜਾ ਛੋਟਾ ਤਬਕਾ ਆਪਾਂ ਕਹਿ ਦਈਏ, ਜਿਨ੍ਹਾਂ ਨੂੰ ਕੋਈ ਸਹਾਇਤਾ ਨਹੀਂ ਮਿਲ ਸਕਦੀ, ਮੰਨ ਲਓ, ਉਹ ਆਪਣਾ ਹਸਪੀਟਲ 'ਚ ਜਾ ਕੇ ਉਹਨਾਂ ਦੀ ਵਾਰੀ ਨਹੀਂ ਆਉਂਦੀ, ਪੂਰਾ ਪੂਰਾ ਦਿਨ ਵੇਟ ਕਰਕੇ ਚਲੇ ਜਾਂਦੇ ਨੇ, ਨਾ ਉਹਨਾਂ ਨੂੰ ਕੋਈ ਗਾਈਡੈਂਸ ਮਿਲਦੀ। ਇਹ ਜਿਹੇ ਉਪਰਾਲੇ ਕਰਕੇ ਘੱਟੋ ਘੱਟ ਉਹਨਾਂ ਨੂੰ ਐ ਵੀ ਉਹਨਾਂ ਦੇ ਦਰ ਤੇ ਆ ਕੇ ਜਿਹੜਾ ਬੰਦਾ ਮੰਨ ਲਓ ਸਾਲਾਂ ਦਾ ਭੱਜ ਦੌੜ ਕਰ ਰਿਹਾ ਹੈ, ਉਹਦਾ ਮੰਨ ਲਓ ਉਰੇ ਆ ਕੇ ਇਹ ਜਿਹਾ ਹੱਲ, ਇਹ ਬਹੁਤ ਵੱਡੀ ਗੱਲ ਹੈ ਕਿ ਆਪਾਂ ਇਹਨਾਂ ਦਾ ਅੱਖਾਂ ਦਾ ਮਤਲਬ ਇਹਨਾਂ ਨੂੰ ਇੱਕ ਨਵੀਂ ਜੀਵਨ ਦਿੰਦੇ ਹਾਂ ਅੱਖਾਂ ਨੂੰ। ਤੇ ਮੈਂ ਸਮਝਦਾ ਕਿ ਇਹ ਹੋਰ ਵੀ ਬੰਦਿਆਂ ਨੂੰ, ਸੰਸਥਾਵਾਂ ਨੂੰ ਇਹ ਚੀਜ਼ਾਂ ਦੇ ਉੱਪਰ ਉਹ ਕਰਨਾ ਚਾਹੀਦਾ ਹੈ ਕਿ ਆਪਾਂ ਜਿਹੜੀ ਲੋੜ ਹੈ ਬੰਦੇ ਨੂੰ, ਚਾਹੇ ਅੱਖਾਂ ਦੀ ਹੈ, ਚਾਹੇ ਕਿਸੇ ਹੋਰ ਸਰੀਰਕ ਉਹਦੀ ਹੈ ਆਪਣੀ ਮੈਡੀਕਲ ਫੈਸਿਲਿਟੀ ਦੀ, ਤੇ ਉਹ ਚੀਜ਼ ਬੰਦੇ ਨੂੰ ਮਿਲੇ ਉਹਦੇ ਦਰ ਤੇ। ਕਿਉਂਕਿ ਜੇ ਹਸਪੀਟਲ 'ਚ ਇਹ ਜਿਹੀ ਚੀਜ਼ ਹੋਵੇ, ਬੰਦਿਆਂ ਨੂੰ ਆਪਾਂ ਮਤਲਬ ਸੰਸਥਾਵਾਂ ਕਿਵੇਂ ਹੋਰ ਵਧੀਆ ਉਹਦੇ ਉਪਰਾਲਾ ਕਰ ਸਕਣ, ਪਰ ਇਹ ਚੀਜ਼ ਜਿਹੜੀ ਕਿ ਉਹਨਾਂ ਨੂੰ ਮਤਲਬ ਹਸਪੀਟਲ 'ਚ ਨਹੀਂ ਮਿਲਦੀ, ਤਾਂ ਕਰਕੇ ਆਪਾਂ ਇਹ ਕੈਂਪ ਲਗਾਉਂਦੇ ਆ ਮੰਨ ਲਓ, ਤੇ ਉਹਨਾਂ ਦਾ ਕਿਤੇ ਬਹੁਤ ਵੱਡਾ ਘਰ ਦਾ ਮੰਨ ਲਓ ਜੀ ਹੈ, ਇੱਕ ਨਵੀਂ ਜ਼ਿੰਦਗੀ ਮਿਲ ਜਾਂਦੀ ਆ।
ਮੈਂ ਸ਼ੁਕਰਗੁਜ਼ਾਰ ਹਾਂ ਦੋਸਤ ਕਲੱਬ ਦਾ ਕਿ ਮੈਨੂੰ ਹਮੇਸ਼ਾ ਸਹਿਯੋਗ ਦਿੱਤਾ। ਪਹਿਲਾਂ ਵੀ ਦੋ ਦਫਾ ਕੈਂਪ ਮੇਰੇ ਪਿੰਡ 'ਚ ਲੱਗੇ। ਮੈਂ ਇਸ ਪਿੰਡ ਦਾ ਨੰਬਰਦਾਰ ਵੀ ਹਾਂ, ਬਤੌਰ ਐਜ਼ ਏ ਕਲਚਰ ਵੀ ਸੇਵਾ ਕਰਦਾ ਦੇਸ਼ ਦੀ, ਵਿਦੇਸ਼ ਦੀ, ਪੰਜਾਬ ਨੂੰ, ਪੰਜਾਬੀ ਨੂੰ ਬਹੁਤ ਅੱਗੇ ਲੈਣ ਦੀ ਕੋਸ਼ਿਸ਼ ਕਰਦਾ। ਤੇ ਅਵੇਅਰਨੈਸ ਦੀ ਬਹੁਤ ਜ਼ਰੂਰਤ ਹੈ ਪਿੰਡਾਂ ਦੇ ਵਿੱਚ। ਅੱਜ ਵੀ ਦੇਖ ਰਹੇ ਹਾਂ ਕਿ ਬੜਾ, ਤੁਸੀਂ ਵੀ ਦੇਖ ਰਹੇ ਹੋ ਕਿ ਚਾਹੇ ਉਹ ਬ੍ਰੇਨ ਦੇ ਡਾਕਟਰ ਹੋਣ, ਹਾਰਟ ਦੇ ਡਾਕਟਰ ਹੋਣ, ਚਾਹੇ ਆਈਸ ਦੇ ਡਾਕਟਰ ਹੋਣ, ਕਿ ਡਾਕਟਰਾਂ ਪੇਸ਼ੈਂਟ ਦੀ ਲਾਈਨ ਲੱਗੀ ਪਈ ਹੈ। ਸੋ ਮੈਂ ਸ਼ੁਕਰਗੁਜ਼ਾਰ ਹਾਂ ਰੱਬ ਦਾ ਕਿ ਐਸਾ ਦੋਸਤ ਕਲੱਬ ਮੈਨੂੰ ਮਿਲਿਆ ਕਿ ਮੇਰੇ ਮੋਢੇ ਨਾਲ ਮੋਢਾ ਲਾ ਕੇ ਮੈਨੂੰ ਸਹਿਯੋਗ ਦੇ ਰਿਹਾ ਹੈ। ਤੇ ਮੈਂ ਆਪਣੀ ਨਗਰ ਪੰਚਾਇਤ ਵਜੀਦਪੁਰ ਵੱਲੋਂ ਵੀ, ਆਪਣੇ ਵੱਲੋਂ ਨੰਬਰਦਾਰ ਵੱਲੋਂ ਵੀ, ਕਿਉਂਕਿ ਮੈਂ ਨੰਬਰਦਾਰ ਵੀ ਹਾਂ ਪਿੰਡ ਦਾ, ਮੇਰਾ ਰਾਈਟ ਬਣਦਾ ਹੈ ਔਰ ਇਸ ਕਲੱਬ ਦਾ ਮੈਂਬਰ ਵੀ ਹਾਂ। ਸੋ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਪ੍ਰਾਊਡ ਅੱਜ ਕਲੱਬ ਤੇ ਮੇਰੇ ਆਪਣੇ ਤੇ ਕਿ ਮੇਰੇ ਪਿੰਡ ਨਗਰ ਦੇ ਵਿੱਚ ਮੇਰੀ ਜਨਮ ਭੂਮੀ ਹੈ ਇਹ, ਮੈਨੂੰ ਇਸੇ ਨਾਲ ਪਿਆਰ ਹੈ। ਇਸ ਕਰਕੇ ਬੇਸ਼ੱਕ ਮੈਂ ਪਟਿਆਲਾ ਸ਼ਹਿਰ 'ਚ ਰਹਿਣਾ ਜਾਂ ਦੂਰ ਦੇਸ਼ਾਂ 'ਚ ਰਹਿਣਾ, ਪਰ ਮੈਂ ਹਮੇਸ਼ਾ ਪਿੰਡ ਨੂੰ ਪਹਿਲ ਦਿੰਦਾ, ਆਪਣੇ ਪਿੰਡ ਨੂੰ। ਤੋ ਅੱਜ ਵੀ ਮੈਂ ਦੇਖਿਆ ਮੇਰੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਡਾਕਟਰੀ ਸਹੂਲਤ ਦੀ ਜ਼ਰੂਰਤ ਹੈ, ਤੋ ਸਰਕਾਰ ਵੀ ਇਸ ਵੱਲ ਧਿਆਨ ਦੇਵੇ। ਮੈਂ ਵੀ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ ਕਿ ਇੱਦਾਂ ਦੇ ਕੈਂਪ ਘਰ ਘਰ ਜਾ ਕੇ, ਪਿੰਡਾਂ ਪਿੰਡਾਂ ਜਾ ਕੇ ਜ਼ਰੂਰ ਲੱਗਣੇ ਚਾਹੀਦੇ ਨੇ।